ਹਾਂਜੀ, ਹੁਣ ਜਿਹੜੀ ਕਿ ਇੱਕ ਵੀਡੀਓ ਹੋਰ ਸਾਹਮਣੇ ਆ ਗਈ ਹੈ, ਜਿਹਦੇ ਵਿੱਚ ਬਈ ਕਿਸਾਨਾਂ ਨੇ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਤਿੰਨ ਲੀਡਰ ਆ, ਇਹਨਾਂ ਦੇ ਨਾਮ ਲੈਤਾ, ਵਿੱਚ ਸੀਐਮ Bhagwant maan ਦਾ ਵੀ, ਜਿਨ੍ਹਾਂ ਦਾ ਵਿਰੋਧ ਕੀਤਾ ਵੀ ਜਿਹੜੇ ਕਿ ਕਿਸਾਨਾਂ ਨੂੰ ਲੈ ਕੇ ਜ਼ਮੀਨਾਂ ਤੇ ਡਾਕਾ ਮਾਰਨ ਨੂੰ ਫਿਰਦੇ ਆ। ਤੇ ਪਹਿਲਾਂ ਇੱਕ ਆਪਾਂ ਨੌਜਵਾਨ ਦੀ ਵੀਡੀਓ ਸੁਣਾ ਦਈਏ, ਜੋ ਕਿ ਬਈ ਕਿਸਾਨ ਭਰਾ ਕੀ ਕਹਿ ਰਹੇ ਆ ਜੋ ਇਹ ਲੀਡਰਾਂ ਬਾਰੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। ਬਣੇ ਰਹੋ ਚੈਨਲ ਤੇ। ਤਾਂ ਪਹਿਲਾਂ ਤੁਹਾਨੂੰ ਵੀਡੀਓ ਸੁਣਾਉਣੇ ਆ ਧਮਾਕੇਦਾਰ।
ਸਭ ਤੋਂ ਵੱਡਾ ਘਟਾਲਾ ਹੋਊਗਾ, ਇੱਕ ਲੱਖ ਕਰੋੜ ਦਾ ਘਟਾਲਾ। ਲੈਣੀ ਤਾਂ ਕਿਸਾਨਾਂ ਤੋਂ ਕੌਡੀਆਂ ਦੇ ਭਾਅ ਤੇ ਇਹ ਵੱਡੇ ਧਨਾਢ ਵੇਚਣਗੇ ਕਿਹਨਾਂ ਨੂੰ? ਇਲੈਕਸ਼ਨ ਵੀ ਤਾਂ ਲੜਨੇ ਆ। ਸਿਰਫ ਇੱਕ ਇਹਨਾਂ ਨੇ ਲੁੱਟਣ ਦਾ ਜਰੀਆ ਬਣਾ ਲਿਆ। ਇਹਨਾਂ ਨੂੰ ਪਤਾ ਹੈ ਵੀ ਆਉਣ ਵਾਲਾ ਜਿਹੜਾ ਸਮਾਂ ਹੈ ਸਾਡੇ ਲਈ ਬਹੁਤ ਮਾੜਾ ਹੈ। ਇਹ ਕਹਿੰਦਾ ਮੈਨੂੰ ਐ ਪਤਾ ਅੱਧੀ ਰਾਤ ਨੂੰ ਪੈਂਚਰ ਲਾਉਣਾ ਹੈ। ਬੇਵਕੂਫਾ, ਤੈਨੂੰ ਪੈਂਚਰ ਲਾਉਣ ਨੂੰ ਬਣਾਇਆ ਸੀ? ਪੈਂਚਰ ਦਾ ਜਿਹਨੂੰ ਮਰਜ਼ੀ ਫੜਾ ਦੇ, ਉਹ ਵੀ ਲਾ ਦੂਗਾ। ਤੂੰ ਕੁਰਸੀ ਤੇ ਬਹਿ ਕੇ ਦੂਜਿਆਂ ਨੂੰ ਮਜ਼ਾਕ ਕਰਦਾ ਸੀ, ਫਲਾਨਾ ਜੀ ਬੱਕਰੀਆਂ ਚੋਂਦਾ ਜੀ, ਫਲਾਨਾ ਐ ਗੱਲ ਕਰਦਾ। ਮਾਸਟਰ ਦਾ ਮੁੰਡਾ ਰਹਿੰਦਾ ਕਹਿੰਦਾ ਸੀਗਾ ਵੀ ਮੈਂ ਜੀ ਮਾਸਟਰ ਦਾ ਮੁੰਡਾ, ਇਹ ਕਹਿੰਦਾ ਹੁੰਦਾ ਸੀ, ਉਹ ਵੀ ਕੁੱਟੇ ਜੀ। ਮੈਂ ਤਾਂ ਕਿਸਾਨ ਦਾ ਪੁੱਤ ਆ, ਪਿਓ ਦੇ ਪੁੱਤ ਨੇ ਕਿਸਾਨ ਪਹਿਲਾਂ ਆਹ ਪਟਿਆਲੇ ਬਾਰਡਰ ਤੇ ਉਹ ਨੌਜਵਾਨ ਤੇ ਗੋਲੀ ਵੱਜ ਗਈ, ਏਡਾ ਲਾਹਨਤੀ। ਇਹ ਸਰਕਾਰ ਦੀ ਬੇਵਕੂਫੀ ਹੈ। ਇਹ ਪਾਲਿਸੀ ਲੈ ਕੇ ਆਉਣ ਦਾ ਕਾਰਨ ਤਿੰਨ ਬੰਦੇ ਆ, ਸਿਸੋਦੀਆ, ਜੈਨ ਤੇ ਕੇਜਰੀਵਾਲ। ਕੇਜਰੀਵਾਲ ਕਿਉਂ? ਮੁਹੱਲਾ ਕਲੀਨਿਕ ਘੁਟਾਲੇ, ਸ਼ਰਾਬ ਘੁਟਾਲਾ, ਮੈਡੀਸਨ ਦਾ ਘੁਟਾਲਾ, ਕੋਵਿਡ 'ਚ ਘੁਟਾਲਾ। ਹੁਣ ਜਿਹੜਾ ਇਹਦਾ ਤੁਸੀਂ ਸਾਰੇ ਭਲੀ ਭਾਂਤੀ ਜਾਣਦੇ ਹੋ ਪੱਤਰਕਾਰ ਭਰਾ, ਇਹਨੇ ਆਪਦਾ ਸ਼ੀਸ਼ ਮਹਿਲ ਬਣਾਇਆ ਜਿਹੜਾ ਅੱਜ ਵੀ ਪਿਆ। ਉਹਨੂੰ ਦਿੱਲੀ ਦੀ ਵੀ ਹੁਣ ਵੀ ਮੌਜੂਦਾ ਬੀਜੇਪੀ ਸਰਕਾਰ ਸੋਚ ਰਹੀ ਹੈ ਉਹਨੂੰ ਅਸੀਂ ਪ੍ਰਦਰਸ਼ਨੀ ਵਾਸਤੇ ਲਾ ਦਈਏ ਵੀ ਸਾਡੇ ਇੱਕ ਐਡਾ ਨਿਕੰਮਾ ਮੁੱਖ ਮੰਤਰੀ ਆਇਆ ਸੀ ਜਿਹਨੇ ਸਵਾ ਕਰੋੜ ਦੇ ਟਾਇਲਟਾਂ ਹੀ ਲਾ ਦੀਆਂ। ਸਵਾ ਕਰੋੜ ਦੀ ਟਾਇਲਟ, ਅੱਠ ਅੱਠ ਲੱਖ ਦਾ ਪਰਦਾ, ਇਟਾਲੀਅਨ ਮਾਰਬਲ, ਤੇ ਜਿਹਦੇ ਵਿੱਚ ਇੱਕ ਥੀਏਟਰ ਬਣਾਇਆ, ਸਵੀਮਿੰਗ ਪੂਲ ਬਣਾਇਆ, ਜਿੰਮ ਬਣਾਇਆ। ਇਹ ਤਾਂ ਆਪਦੇ ਆਪ ਨੂੰ ਇੱਕ ਸ਼ਾਹੀ ਰਾਜਾ ਬਣਾਉਣ ਤੇ ਲੱਗਿਆ ਸੀ। ਤੇ ਲਾਹਨਤੀ ਮੈਂ ਕਿਉਂ ਕਹਿੰਦਾ? ਦੁੱਖ ਉਹਨੂੰ ਹੁੰਦਾ ਜਿਹਨੂੰ ਪਰਿਵਾਰ ਦੀ ਕਦਰ ਹੋਵੇ। ਇਹਨੇ ਤਾਂ ਆਪਦਾ ਧੀ ਪੁੱਤ ਵੀ ਨਹੀਂ ਬਖਸ਼ੇ, ਇਹ ਤੋਂ ਸਾਡੇ ਧੀ ਪੁੱਤ ਕੀ ਬਚ ਜਾਣਗੇ? ਇਸ ਪਿਓ ਪੁੱਤ ਨੇ ਕਿਸਾਨੀ ਵੀ ਨਹੀਂ ਬਖਸ਼ੀ, ਉਹ ਤੋਂ ਬਚੇ ਆ ਹੁਣ ਥੋਪ ਤੇ। ਮੁੱਖ ਮੰਤਰੀ ਸਾਹਿਬ, ਇਹ ਗੱਲ ਲਿਖ ਕੇ ਲੈ ਲਓ, ਐਡਾ ਡਰਪੋਕ ਬੰਦਾ ਹੈ। ਜਦੋਂ ਉੱਤੋਂ ਅਮਿਤ ਸ਼ਾਹ ਕੰਨ ਮਰੋੜਦਾ ਤੇ ਐ ਲੱਤਾਂ ਕੰਬਦੀਆਂ ਇਹਦੀਆਂ। ਉਹ ਟਟੀਰੀ ਵਾਲਾ ਹਿਸਾਬ ਹੈ ਵੀ ਰੱਬ ਮੇਰੇ ਸਿਰ ਤੇ ਖੜਾ, ਵੀ ਪੰਜਾਬ ਤਾਂ ਮੇਰੇ ਸਿਰ ਤੇ ਖੜਾ, ਪਰ ਜਦੋਂ ਪਤੰਦਰ ਉੱਤੋਂ ਕੰਨ ਮਰੋੜਦਾ ਨਾ, ਉਦੋਂ ਲੱਤਾਂ ਕੰਬਣ ਲੱਗ ਪੈਂਦੀਆਂ, ਮੁੜ ਕੇ ਭਾਰ ਨਹੀਂ ਚੱਲਦੀਆਂ।
ਹਾਂਜੀ, ਇਹ ਬਾਈ ਕਿਸਾਨਾਂ ਨੇ ਫਿਰ ਤੋਂ ਵਿਰੋਧ ਕੀਤਾ ਜੋ ਇਸ ਪਾਰਟੀ ਨੂੰ, ਜਿਵੇਂ ਕਿ ਜ਼ਮੀਨਾਂ ਤੇ ਡਾਕਾ ਮਾਰਨ ਨੂੰ ਫਿਰਦੇ, ਜੋ ਜਿਹੜੇ ਕਿ ਆਮ ਆਦਮੀ ਪਾਰਟੀ ਦੇ ਤਿੰਨ ਵੱਡੇ ਆਪਾਂ ਕਹਿ ਦਈਏ ਵੀ ਜਿਹੜੇ ਡਾਕਾ ਮਾਰਨ ਵਾਲੇ ਪੰਜਾਬ ਤੇ, ਸਿਸੋਦੀਆ, ਜੈਨ ਤੇ ਕੇਜਰੀਵਾਲ, ਜਿਹੜਾ ਤਿੰਨਾਂ ਦਾ ਇਹਨਾਂ ਦਾ ਵਿੱਚ ਨਾਮ ਲੈਤਾ ਬਾਈ। ਤੇ ਨਾਲ ਜਿਹੜਾ ਸੀਐਮ Bhagwant maan ਕਹਿੰਦਾ ਵੀ ਦਿੱਲੀਓਂ ਸਾਡੀ ਸਰਕਾਰ ਚੱਲਦੀ ਆ। ਹੁਣ ਦਿੱਲੀ ਚੋਂ ਤਾਂ ਜਿਹੜਾ ਕੇਜਰੀਵਾਲ ਲਾਲਾ, ਉਹਨੂੰ ਤਾਂ ਹੁਣ ਝਾੜੂ ਵਾਲਿਆਂ ਨੇ ਉੱਥੋਂ ਮਾਰੀ ਲੱਤ, ਉੱਥੋਂ ਕੱਢਤਾ ਉੱਥੋਂ ਦੇ ਲੋਕਾਂ ਨੇ। ਹੁਣ ਪੰਜਾਬ 'ਚ ਨਜ਼ਰ ਬਣੀ ਹੋਈ ਆ ਵੀ ਕਿਸੇ ਵੀ ਤਰੀਕੇ ਨਾਲ ਮੈਂ ਪੰਜਾਬ ਤੇ ਰਾਜ ਕਰਾਂ। ਤੇ ਪਰ ਹੁਣ ਜਿਵੇਂ ਇਹਦੇ ਕੋਠੀ ਦੇ ਵਿੱਚ ਆਪਾਂ ਦੱਸੀਏ ਸਵਾ ਕਰੋੜ ਦੀ ਟਾਇਲਟ, ਅੱਠ ਅੱਠ ਲੱਖ ਦੇ ਪਰਦੇ ਤੇ ਬਾਕੀ ਜਿੰਮ ਬਣਾਈ ਹੋਈ ਆ, ਸਵੀਮਿੰਗ ਪੂਲ ਬਣਾਇਆ, ਪਤਾ ਨਹੀਂ ਕਿੰਨੇ ਕੁ ਹਜੇ ਹੋਰ ਆਪਣੇ ਬੈਂਕਾਂ ਦੇ ਵਿੱਚ ਕਿੰਨਾ ਕੁ ਪ੍ਰਾਪਰਟੀ ਇਕੱਠੇ ਕਰੀ ਬੈਠੇ ਆ। ਸਾਡੇ ਹੀ ਗਰੀਬਾਂ ਲੋਕਾਂ ਦੇ ਗਲ ਘੋਟ ਕੇ ਆਪਦੀਆਂ ਤਿਜੋਰੀਆਂ ਭਰ ਲੈਂਦੇ ਆ। ਇਹਨਾਂ ਵੱਲੋਂ ਕੋਈ ਜੀਏ ਕੋਈ ਮਰੇ ਕੋਈ ਮਤਲਬ। ਪਰ ਹੁਣ ਜਾਂਦੀ ਜਾਂਦੀ ਪਾਰਟੀ ਨੇ ਜਿਹੜਾ ਯੁੱਧ ਨਸ਼ਾ ਵਿਰੁੱਧ ਚਲਾਇਆ ਇੱਕ, ਉਹ ਮੰਨਦੇ ਆਪਾਂ ਇੱਕ ਚੰਗਾ ਕੰਮ। ਜਿੱਥੇ ਚੰਗਾ ਕਰਿਆ ਤਾਂ ਆਪਾਂ ਚੰਗਾ ਵੀ ਕਵਾਂਗੇ, ਪਰ ਜਿਹਦੇ ਵਿੱਚ ਆਮ ਲੋਕਾਂ ਨਾਲੋਂ ਜ਼ਿਆਦਾ ਪੰਜਾਬ ਪੁਲਿਸ ਵਾਲੇ ਫੜੇ ਜਾਂਦੇ ਆ। ਸਾਰਿਆਂ ਨੂੰ ਪਤਾ, ਖਬਰਾਂ ਬਹੁਤ ਦੂਜੇ ਤੀਜੇ ਦਿਨ ਖਬਰ ਆਈ ਰਹਿੰਦੀ ਆ, ਕੋਈ ਨਾ ਕੋਈ ਵੱਡੇ ਅਫਸਰ ਤੋਂ ਵੱਡੇ ਅਫਸਰ ਫੜੇ ਜਾਂਦੇ ਆ। ਪਰ ਜਦੋਂ ਕੋਈ ਨਾ ਕੋਈ ਵੱਡਾ ਅਫਸਰ ਫਸ ਜਾਂਦਾ, ਹੋ ਸਕਦਾ ਵੀ ਉਹਦੀ ਇੱਕ ਪਹਿਲਾਂ ਜਿਵੇਂ ਪੰਜਾਬ ਪੁਲਿਸ ਵਾਲੀ ਦੀ ਬਹੁਤ ਛੇਤੀ ਜ਼ਮਾਨਤ ਹੋਈ ਆ, ਇਹ ਵੀ ਗੱਲ ਹੈਗੀ ਆ ਵੀ ਕੁਝ ਕੁ ਜਿਹੜੇ ਹੈਗੇ ਆ ਇਹਨਾਂ ਨੇ ਉਹਨਾਂ ਤੇ ਜਿਹੜੀ ਪੰਜਾਬ ਪੁਲਿਸ ਵਾਲੀ ਤੇ ਸਵਾਲ ਜ਼ਰੂਰ ਉੱਠੇ ਸੀ ਵੀ ਇਹਦੀ ਕੋਠੀ ਤੇ ਬੁਲਡੋਜ਼ਰ ਕਿਉਂ ਨਹੀਂ ਫੇਰਿਆ ਗਿਆ। ਅਕਸਰ ਤੁਸੀਂ ਕਹਿੰਦੇ ਆ ਵੀ ਹਰ ਨਸ਼ਾ ਤਸਕਰ ਦਾ ਘਰ ਢਾਹਿਆ ਜਾਂਦਾ, ਪਰ ਉਹਦੇ ਤੇ ਸਵਾਲ ਜ਼ਰੂਰ ਉੱਠੇ ਆ। ਪਰ ਵਿੱਚ ਕੁਝ ਜਿਹੜੇ ਐਸਐਸਪੀ ਜਿਹੜੇ ਕਿ ਜੇਲ੍ਹਾਂ ਦੇ ਵਿੱਚ ਚਿੱਟਾ ਵਿਕਾ ਰਹੇ ਆ ਤੇ ਪਤਾ ਨਹੀਂ ਹੋਰ ਵੀ ਕਿੰਨੇ ਕੁ ਅਫਸਰ ਫੜੇ ਜਾਣਗੇ ਤੇ ਕਿੰਨੇ ਕੁ ਫੜੇ ਗਏ ਤਾਂ। ਪਰ ਇਹ ਗੱਲ ਜ਼ਰੂਰ ਆ, ਜਾਂਦੀ ਜਾਂਦੀ ਪਾਰਟੀ ਨੇ ਕੁਝ ਮਾੜਾ ਮੋਟਾ ਚੰਗਾ ਕਰਨ ਜਾ ਰਹੀ, ਪਰ ਨਾਲ ਇੱਕ ਮਾੜਾ ਵੀ ਕਰ ਰਹੀ ਹੈ। ਕਿਉਂ ਕਰ ਰਹੀ ਹੈ ਮਾੜਾ? ਜਿਹੜੇ ਦਿੱਲੀ ਵਾਲੇ ਆ, ਦਿੱਲੀ ਵਾਲਿਆਂ ਦੇ ਕਹਿਣ ਤੇ ਕਿ ਕੋਈ ਬਈ ਕਿਸਾਨ ਭਰਾ ਨਹੀਂ ਵੇਚਣਾ ਚਾਹੁੰਦੇ ਆਪਣੀਆਂ ਜ਼ਮੀਨਾਂ ਤੇ, ਪਰ ਇਹ ਧੱਕੇ ਨਾਲ ਆਪਣੀਆਂ ਜ਼ਮੀਨਾਂ ਉਹਨਾਂ ਤੋਂ ਖੋਹ ਰਹੇ ਆ। ਤੇ ਪਰ ਹੁਣ ਜਿਹੜਾ ਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਹਾਹਾਕਾਰ ਮੱਚੀ ਖੜੀ ਹੈ ਪੰਜਾਬ ਦੇ ਕਿਸਾਨਾਂ ਦੇ ਵਿੱਚ, ਤੇ ਜਿਹੜਾ ਹੁਣ ਵਿਰੋਧ ਹਰ ਰੋਜ਼ ਹੁੰਦਾ ਗਾ, ਇਹ ਪੰਜਾਬ ਸਰਕਾਰ ਜਿਹੜੀ ਕਿ ਨਵੀਂ ਆਪਾਂ ਲੋਕਾਂ ਨੇ ਨਵੀਂ ਪਾਰਟੀ ਚੁਣੀ ਸੀ ਵੀ ਕੁਝ ਚੰਗਾ ਕਰੂ, ਪਰ ਇਹਨਾਂ ਨੇ ਚੰਗਾ ਕੁਝ ਨਹੀਂ ਕੀਤਾ। ਹੁਣ ਗੱਲ ਇਹ ਆ ਵੀ ਸਾਰੀ ਜਿਹੜੀ ਕਿ ਆਪਾਂ ਕਹਿ ਦਈਏ ਵੀ ਹੱਥ ਵੱਸ ਦੇ ਵਿੱਚ ਡੋਰ ਆ ਜਿਹੜੀ ਸਾਰੀ, ਉਹ ਕੇਜਰੀਵਾਲ ਦੀ ਆ। ਸੀਐਮ Bhagwant maan ਤਾਂ ਰਬੜ ਦੀ ਮੋਹਰ ਬਣ ਕੇ ਰਹਿ ਗਿਆ। ਤੇ ਕਹਿਣ ਦਾ ਮਤਲਬ ਸਾਡੇ ਪੰਜਾਬ ਦੇ ਲੋਕ ਜਿਹੜੇ ਬਈ ਹੁਣ ਹਰ ਰੋਜ਼ ਨਸ਼ੇ ਨਾਲ ਜੂਝ ਰਹੇ ਆ। ਤੇ ਪਰ ਹੁਣ ਵੱਡੀ ਗੱਲ ਇਹ ਹੈਗੀ, ਹਰ ਰੋਜ਼ ਵਿਰੋਧ ਹੋ ਰਿਹਾ ਇਹਨਾਂ ਦਾ। ਜਿਹੜੇ ਹੁਣ ਇਹ ਹੈਗਾ ਕੇਜਰੀਵਾਲ, ਜਦੋਂ ਜੀ ਕਰਦਾ ਇਹ ਕਹਿਣ ਦਾ ਮਤਲਬ ਵੀ ਲੋਕਾਂ ਨੂੰ ਝਾਂਸੇ 'ਚ ਲੈ ਰਿਹਾ ਆਪਣੇ ਆਪਦੇ, ਆਪਾਂ ਕਹਿ ਦਈਏ ਵੀ ਦਿਮਾਗ ਨਾਲ ਇੱਕ ਤਰੀਕੇ ਨਾਲ ਵੀ ਲੋਕ ਇਹਦੇ ਮਗਰ ਨਹੀਂ ਲੱਗਦੇ। ਖੁਦ ਇੱਕ ਮੁਜਰਮ ਆ, ਜੇਲ੍ਹ ਦੇ ਵਿੱਚ ਰਹਿ ਕੇ ਡੂਢ ਫੁੱਟ ਦਾ ਬੰਦਾ ਪੰਜਾਬ ਨੂੰ ਪਿੱਛੇ ਲਾਉਣਾ ਚਾਹੁੰਦਾ, ਪਰ ਇਹਦੇ ਮਗਰ ਕੋਈ ਨਹੀਂ ਲੱਗਦਾ, ਇਹ ਗੱਲ ਸੱਚ ਆ। ਤੇ ਪਰ ਜਿਹੜੇ ਹੁਣ ਜਿਹੜਾ ਹੁਣ ਨਾਲ ਨਾਲ ਸੀਐਮ Bhagwant maan ਦਾ ਵਿਰੋਧ ਹੋ ਰਿਹਾ, ਇਹ ਸੀਐਮ Bhagwant maan ਨੂੰ ਲੋਕਾਂ ਨੇ ਚੁਣਿਆ ਸੀ। ਆਪਾਂ ਇਹ ਕਵਾਂਗੇ ਜਿੱਥੇ ਚੰਗਾ ਤਾਂ ਚੰਗਾ ਕਵਾਂਗੇ, ਜਿੱਥੇ ਮਾੜਾ ਤਾਂ ਮਾੜਾ ਕਵਾਂਗੇ, ਕਿਉਂਕਿ ਜੋ ਬਈ ਪੰਜਾਬ ਦੇ ਵਿੱਚ ਸਾਡੇ ਹੁਣ ਧੱਕਾ ਹੋ ਰਿਹਾ ਪੰਜਾਬ ਦੇ ਕਿਸਾਨਾਂ ਨਾਲ, ਜਿੱਥੇ ਗਲਤ ਤਾਂ ਕਿਹਾ ਜਾਊਗਾ। ਤੇ ਪਰ ਜਿਹੜੀ ਹੁਣ ਗੱਲ ਜੋ ਹੁਣ ਇੱਕ ਕਿਸਾਨਾਂ ਵੱਲੋਂ ਵਿਰੋਧ ਹੋ ਰਿਹਾ ਲੈਂਡ ਪੂਲਿੰਗ ਨੂੰ ਲੈ ਕੇ, ਜਿਹੜੇ ਇਹ ਜ਼ਮੀਨਾਂ ਤੇ ਡਾਕਾ ਮਾਰਨਾ ਚਾਹੁੰਦੇ ਆ, ਇਹਨਾਂ ਨੂੰ ਰਾਜਿਆਂ ਤੋਂ ਭਿਖਾਰੀ ਬਣਾਉਣਾ ਚਾਹੁੰਦੇ। ਆਪਾਂ ਇਹ ਵੀ ਕਵਾਂਗੇ ਆਪਣੇ ਭਰਾਵਾਂ ਨੂੰ ਬਈ ਜਿਹੜੇ ਕਿਸਾਨ ਭਰਾ ਵੀ ਇੱਕ ਦੂਜੇ ਨਾਲ ਬਈ ਜੁੱਟ ਹੋ ਕੇ ਚੱਲੋਗੇ ਤਾਂ ਵਧੀਆ ਰਹੋਗੇ। ਜਿਹੜਾ ਵੀ ਕੋਈ ਕਹਿੰਦਾ ਮੈਂ ਜ਼ਮੀਨ ਦੇ, ਚਾਹੇ ਤੁਹਾਨੂੰ ਕਰੋੜਾਂ ਅਰਬਾਂ ਰੁਪਈਏ ਮਿਲੇ, ਪਰ ਜ਼ਮੀਨ ਆਪਦੀ ਜ਼ਮੀਨ ਮਾਂ ਹੀ ਹੁੰਦੀ, ਆਪਾਂ ਕਹਿ ਦਈਏ ਆਪਦੀ ਧਰਤੀ ਮਾਂ ਨੂੰ ਤੁਸੀਂ ਵੇਚੋ ਨਾ। ਆਪਣੇ ਜੇ ਬੱਚਿਆਂ ਨੂੰ ਸੁਰੱਖਿਅਤ ਚਾਹੁੰਦੇ ਆ, ਨਹੀਂ ਤਾਂ ਇਹਨਾਂ ਦੇ ਥੱਲੇ ਆਪਾਂ ਰਾਜਿਆਂ ਤੋਂ ਭਿਖਾਰੀ ਬਣਾਉਣ ਵਾਲਾ ਕੰਮ ਹੋ ਜੂਗਾ। ਤਾਂ ਇਹ ਬਾਈ ਜਿਹੜੀ ਸਾਡੇ ਕਿਸਾਨ ਭਰਾਵਾਂ ਨੂੰ ਲੈ ਕੇ ਹੁਣ ਗੱਲ ਇਹ ਹੈ ਵੀ ਦਿੱਲੀ ਵਾਲਿਆਂ ਦੇ ਨਾਲ ਸੀਐਮ Bhagwant maan ਉੱਥੋਂ ਕਹਿੰਦਾ ਦਿੱਲੀੋਂ ਸਾਡੀ ਸਰਕਾਰ ਲੱਗਦੀ ਚੱਲਦੀ ਆ, ਇਹਨਾਂ ਨਾਲ ਮਿਲਿਆ ਹੋਇਆ ਪੰਜਾਬੀ 'ਚ ਕਹਿ ਦਈਏ। ਇਹਦੀ ਪਾਵਰ ਕੇਜਰੀਵਾਲ ਦੀ ਨਹੀਂ ਹੈਗੀ, ਉਹ ਹੈ ਸੀਐਮ Bhagwant maan ਦੀ ਹੈ, ਪਰ ਪਾਵਰ ਸਾਰੀ ਵਰਤ ਰਿਹਾ ਕੇਜਰੀਵਾਲ। ਹੁਣ ਉਹ ਪਹਿਲਾ ਭਾਸ਼ਣ ਕੇਜਰੀਵਾਲ ਦਾ ਹੁੰਦਾ, ਬਾਅਦ ਦੇ ਵਿੱਚ ਸੀਐਮ Bhagwant maan ਦਾ ਹੁੰਦਾ ਭਾਸ਼ਣ। ਉਹ ਕਿਉਂ ਹੁੰਦਾ ਇਹਨੂੰ ਪਤਾ ਹੈਗਾ, ਕਿਉਂਕਿ ਵੀ ਕਿਸੇ ਵੀ ਤਰੀਕੇ ਨਾਲ ਮੈਂ ਦਿੱਲੀ ਤੋਂ ਤਾਂ ਲੋਕਾਂ ਨੇ ਕੱਢਤਾ, ਦਿੱਲੀ 'ਚੋਂ ਮਰੀ ਲੱਤ ਇਹਦੇ, ਝਾੜੂ ਇਹਦਾ ਖਿਲਾਰਤਾ, ਤੀਲਾ ਤੀਲਾ ਹੋ ਗਿਆ। ਹੁਣ ਪੰਜਾਬ 'ਚ ਅੱਖਾਂ ਐ ਧਰੀ ਬੈਠਾ ਵੀ ਕਦੋਂ ਵੀ ਮੈਨੂੰ ਕੁਰਸੀ ਜਦੋਂ ਕੋਈ ਮਾੜਾ ਜਿਹਾ ਇਸ਼ਾਰਾ ਮਿਲੇ। ਪਿੱਛੇ ਜੇ ਖਬਰ ਆਈ ਸੀ ਵੀ ਸੀਐਮ Bhagwant maan ਕਹਿੰਦਾ ਸੀ ਵੀ ਮੈਂ ਚੀਫ ਸੈਕਟਰੀ ਨੂੰ ਇਹ ਸੰਭਾਉਣਾ ਚਾਹੁੰਦਾ, ਪੰਜਾਬ ਦੇ ਜਿਹੜੇ ਕਿ ਲੋਕਾਂ ਨੇ ਚੁਣਿਆ ਸੀ ਇਹਨੂੰ ਵੀ ਇਸ ਕੰਮ ਕਰਾਊਗਾ, ਤੇ ਪਰ ਇਹ ਨਹੀਂ ਚੁਣਿਆ ਸੀ ਵੀ ਤੈਨੂੰ ਕਿਸੇ ਹੋਰ ਨੂੰ ਤੂੰ ਉਹ ਅਹੁਦਾ ਦੇਵੇ। ਉਹ ਚੀਫ ਸੈਕਟਰੀ ਨੂੰ ਕਹਿੰਦਾ ਸੀ ਪਿੱਛੇ ਜੇ, ਕਹਿੰਦਾ ਵੀ ਮੈਂ ਜੀ ਮੇਰੇ ਤੋਂ ਤਾਂ ਕੰਮ ਹੀ ਨਹੀਂ ਸਾਂਭਦੇ। ਕੋਈ ਪਹਿਲੀ ਵਾਰ ਸੁਣ ਰਹੇ ਆਪਾਂ ਵੀ ਜਿਹੜਾ ਕੋਈ ਮੁੱਖ ਮੰਤਰੀ ਕਹਿੰਦਾ ਮੇਰੇ ਤੋਂ ਪੰਜਾਬ ਦੇ ਕੰਮ ਸਾਂਭ ਨਹੀਂ ਰਹੇ ਤਾਂ ਮੈਂ ਚੀਫ ਸੈਕਟਰੀ ਨੂੰ ਸੰਭਾਉਣਾ ਚਾਹੁੰਦਾ। ਤਾਂ ਇਹ ਖਬਰਾਂ ਵੀ ਆਈਆਂ ਸੀ ਪਿੱਛੇ ਜੇ। ਹੁਣ ਕੇਜਰੀਵਾਲ ਦੀ ਇਹ ਲੱਗੀ ਹੋਈ ਹੈਗੀ ਪੰਜਾਬ ਤੇ ਵੀ ਕਿਸੇ ਵੀ ਤਰੀਕੇ ਨਾਲ ਜੋ ਸੀਐਮ Bhagwant maan ਕੁਰਸੀ ਛੱਡੇ ਤਾਂ ਮੈਂ ਇਹਨੂੰ ਸਾਂਭਾਂ। ਇਹ ਕਹਿੰਦਾ ਵੀ ਇਹ ਦਿੱਲੀੋਂ ਸਾਡੀ ਸਰਕਾਰ ਚੱਲਦੀ ਹੈ, ਇਸ ਕਰਕੇ ਹੋਰ ਵਿਰੋਧ ਕਿਉਂ ਨਹੀਂ ਕਰ ਰਿਹਾ? ਪੰਜਾਬ ਦੇ ਲੋਕ ਵਿਰੋਧ ਕਰ ਰਹੇ ਆ ਤੇ ਕਿਉਂ ਨਹੀਂ ਕਹਿ ਰਿਹਾ ਵੀ ਨਾ ਭਾਈ ਜੋ ਸਾਡੇ ਪੰਜਾਬ ਦੇ ਲੋਕਾਂ ਜਿਨ੍ਹਾਂ ਨੇ ਸਾਨੂੰ ਚੁਣਿਆ, ਸਾਨੂੰ ਇੰਨੀ ਚੋਟੀ ਤੇ ਬਿਠਾਇਆ, ਸਾਨੂੰ ਕੁਰਸੀ ਤੇ ਬਿਠਾਇਆ, ਅਸੀਂ ਉਹ ਲੋਕਾਂ ਨਾਲ ਧੋਖਾ ਨਹੀਂ ਕਰਦੇ। ਜੋ ਜ਼ਮੀਨਾਂ ਜਿਨ੍ਹਾਂ ਦੀਆਂ ਹੈਗੀਆਂ ਉਹ ਆਪਦੀ ਜੋ ਚਾਹੇ ਬੀਜਣ ਚਾਹੇ ਵੇਚਣ ਵੱਟਣ ਆਪਦੀ ਮਰਜ਼ੀ ਨਾਲ, ਉਹ ਗੱਲ ਅਲੱਗ ਆ, ਤੇ ਪਰ ਅਸੀਂ ਜ਼ਮੀਨਾਂ ਨਹੀਂ ਕਿਸੇ ਤੋਂ ਖੋਹਦੇ, ਡਾਕੇ ਨਹੀਂ ਮਾਰਦੇ ਜ਼ਮੀਨਾਂ ਤੇ। ਇਹ ਸਾਡੇ ਪੰਜਾਬ ਦੇ ਪਹਿਲਾ ਨੰਬਰ ਤਾਂ ਇਹ ਆ, ਇਹਨਾਂ ਨੂੰ ਪਿੰਡਾਂ 'ਚ ਵੜਨ ਹੀ ਨਹੀਂ ਦੇਣਾ ਹੁਣ ਮੇਰੇ ਹਿਸਾਬ ਨਾਲ ਤਾਂ, ਜੋ ਪੰਜਾਬ ਦੇ ਲੋਕਾਂ ਦਾ ਕਹਿਣਾ। ਜਿਹੜੀ ਬਈ ਹੁਣ ਕਿਸਾਨਾਂ ਨੂੰ ਲੈ ਕੇ ਹਰ ਰੋਜ਼ ਵਿਰੋਧ ਹੋ ਰਿਹਾ, ਜਿਹੜੇ ਇਹ ਤਿੰਨੇ ਮੈਂ ਤੁਹਾਨੂੰ ਡਾਕੂ ਤਿੰਨੇ ਲਾ ਡਾਕਾ ਮਾਰਨ ਵਾਲੇ ਤੁਹਾਨੂੰ ਨਾਮ ਲੈ ਹੀ ਦਿੱਤੇ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਲੀਡਰ ਆ ਜਿਹੜੇ ਵੱਡੇ, ਤੇ ਪਰ ਇਹਨਾਂ ਨੂੰ ਲੈ ਕੇ ਹੁਣ ਤੱਕ ਦੀ ਜਿਹੜੀ ਅਪਡੇਟ ਸੀ ਕਿਸਾਨਾਂ ਨੂੰ ਲੈ ਕੇ ਬਾਈ, ਇਹ ਲੀਡਰਾਂ ਬਾਰੇ ਕੀ ਕਹਿਣਾ ਸੀ, ਸੀਐਮ Bhagwant maan ਬਾਰੇ ਕੀ ਕਹਿਣਾ ਸੀ, ਇਹ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ ਹਾਂ। ਜਿੱਥੇ ਤੱਕ ਵੀਡੀਓ ਆਉਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।